ਉਧਰ ਮੋਗਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਦੱਸਦੇ ਕਿ ਪੁਲਿਸ ਥਾਣਾ ਨਿਹਾਲ ਸਿੰਘ ਵਾਲਾ ਨੇ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਭਾਰੀ ਮਾਤਰਾ ਦੇ ਵਿੱਚ ਸਮਾਨ ਬਰਾਮਦ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਪਰਮਜੀਤ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਵੱਲੋਂ ਪਿੰਡ ਦੀ ਮੋਟਰ ਤੇ ਤਾਰਾਂ ਅਤੇ ਟਰਾਂਸਫਾਰਮ ਚੋਰੀ ਕਰਨ ਅਤੇ ਲੁੱਟਖੋਹ ਕਰਨ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਦੀਆਂ ਕਈ ਸ਼ਿਕਾਇਤਾਂ ਮਿਲੀਆਂ ਸਨ, ਤਾਂ ਉੱਥੇ ਮੋਟਰਸਾਈਕਲ ਜ਼ਬਤ ਕਰਕੇ ਉਹਨਾਂ ਦੇ ਕੋਲੋਂ ਭਾਰੀ ਮਾਤਰਾ ਦੇ ਵਿੱਚ ਚੋਰੀ ਦਾ ਸਮਾਨ ਬਰਾਮਦ ਕੀਤਾ ਹੈ, ਜਿਸ ਦੇ ਵਿੱਚ 50 ਕਿਲੋ ਲੋਹਾ, 10 ਕਿਲੋ ਤਾਂਬਾ, ਇੱਕ ਕਾਰ, ਇੱਕ ਕੈਂਟਰ ਅਤੇ ਵੱਡੀ ਮਾਤਰਾ ਦੇ ਵਿੱਚ ਚੋਰੀ ਦੇ ਟਰਾਂਸਫਾਰਮ ਸ਼ਾਮਲ ਨੇ।
ਇਹ ਅਸੀਂ ਇੱਕ ਜਿਹੜੇ ਇਸ ਨਿਹਾਲ ਸਿੰਘ ਦੇ ਥਾਣੇ ਦੇ ਏਰੀਏ ਦੇ ਵਿੱਚ ਕਾਫੀ ਜਿਹੜੀਆਂ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਸੀ, ਉਹਨਾਂ ਨੂੰ ਅਸੀਂ ਕਾਬੂ ਕੀਤਾ। ਉਹਨਾਂ ਦੇ ਵਿੱਚ ਜਿਹੜੇ ਨੇ ਚੋਰੀ ਕਰਨ ਵਾਲਿਆਂ ਦੇ ਵਿੱਚ ਦੋ ਜਿਹੜੇ ਦਿਆਲਪੁਰਾ ਭਾਈ ਕਾ ਜ਼ਿਲ੍ਹਾ ਬਠਿੰਡਾ ਦੇ ਰਹਿਣ ਵਾਲੇ ਦੋ ਨੌਜਵਾਨ ਨੇ, ਜਿਨ੍ਹਾਂ 'ਚ ਸਤਵਿੰਦਰ ਸਿੰਘ ਤੇ ਜਸਪ੍ਰੀਤ ਸਿੰਘ ਨੇ। ਇਹਨਾਂ ਨੂੰ ਕਾਬੂ ਕਰਕੇ ਇਹਨਾਂ ਦੇ ਕੋਲ ਇੱਕ ਮੋਟਰਸਾਈਕਲ ਤੇ ਇੱਕ ਬੈਟਰਾ ਇਨਵਰਟਰ ਬਰਾਮਦ ਕਰਾਇਆ ਤੇ ਇਹ ਜਿਹੜਾ ਅੱਗੇ ਮਾਲ ਸੀ ਇਹ ਚੋਰੀ ਦਾ, ਉਹ ਸਮਾਧ ਭਾਈ ਦਾ ਇੱਕ ਅਵਤਾਰ ਸਿੰਘ ਹੈ, ਜਿਹੜਾ ਕਬਾੜ ਦਾ ਕੰਮ ਕਰਦਾ, ਉਹਨਾਂ ਨੂੰ ਵੇਚਦੇ ਸੀ, ਉਹਨਾਂ ਵਿੱਚ ਨਾਮਜ਼ਦ ਕੀਤਾ। ਇਸ ਤੋਂ ਇਲਾਵਾ ਜਿਹੜਾ ਖੇਤਾਂ ਦੇ ਵਿੱਚ ਜਾ ਕੇ ਰਾਤ ਨੂੰ ਸਟਾਰਟਰ, ਮੋਟਰਾਂ ਤੇ ਕੇਬਲਾਂ ਤੇ ਟਰਾਂਸਫਾਰਮਰ ਦਾ ਸਮਾਨ ਜਿਹੜਾ ਉਤਾਰਦੇ ਸੀ, ਉਹ ਦੋ ਜਸਪ੍ਰੀਤ ਸਿੰਘ ਨੇ ਜਿਹੜੇ ਇਹ ਪੱਤੋ ਹੀਰਾ ਸਿੰਘ ਦੇ ਰਹਿਣ ਵਾਲੇ ਆ ਤੇ ਉਹਨਾਂ ਦੇ ਪਿੰਡ ਦਾ ਹੀ ਜਿਹੜਾ ਇੱਕ ਹਰਦੀਪ ਸਿੰਘ ਕਿਸਾਨ ਸੀ, ਉਹਦੇ ਖੇਤ ਦੇ ਵਿੱਚ ਉਹਨਾਂ ਨੇ ਸਾਰਾ ਸਮਾਨ ਚੋਰੀ ਕੀਤਾ ਤੇ ਹੋਰ ਖੇਤਾਂ ਤੋਂ ਵੀ ਸਮਾਨ ਚੋਰੀ ਕੀਤਾ। ਉਹ ਸਾਰਾ ਸਮਾਨ ਜਿਹੜਾ ਟਰਾਂਸਫਾਰਮਰ ਚੋਂ ਕੱਢ ਕੇ ਤੇ ਜਿਹੜਾ ਤਾਂਬਾ, ਲੋਹਾ ਜਾਂ ਇਸ ਤਰ੍ਹਾਂ ਦਾ ਜਿਹੜਾ ਸਕ੍ਰੈਪ ਹੈ, ਉਹ ਇੱਥੋਂ ਨਿਹਾਲ ਸਿੰਘ ਵਾਲੇ ਦਾ ਇੱਕ ਜਿਹੜਾ ਕਬਾੜ ਦਾ ਕੰਮ ਕਰਦਾ, ਉਹ ਲਲਿਤ ਕੁਮਾਰ ਉਰਫ ਨੰਨੂ, ਉਹਨੂੰ ਬੜੀ ਭਾਰੀ ਮਾਤਰਾ ਦੇ ਵਿੱਚ ਵੇਚਦੇ ਆ, ਜਿਹਨਾਂ ਆਮ ਜਿਹੜਾ ਕਿਸਾਨਾਂ ਦੇ ਵਿੱਚ ਬੜਾ ਇਹ ਦੀ ਹਾਹਾਕਾਰ ਸੀ। ਤੇ ਇਹਨਾਂ ਨੂੰ ਅਸੀਂ ਕਾਬੂ ਕਰਕੇ ਤੇ ਉਹਦੇ ਕੋਲੋਂ ਅਸੀਂ ਕਾਫੀ ਵੱਡੀ ਮਾਤਰਾ ਦੇ ਵਿੱਚ ਮਾਲ ਜਿਹੜਾ ਬਰਾਮਦ ਕਰਾਇਆ, ਜਿਹਦੇ ਵਿੱਚ ਜਿਹੜਾ ਕੋਈ ਕਰੀਬ 50 ਕਿਲੋ ਦੇ ਨੇੜੇ ਜਿਹੜਾ ਲੋਹਾ ਸਕ੍ਰੈਪ ਹੈ, 10 ਕਿਲੋ ਤਾਂਬਾ, ਇੱਕ ਕਾਰ ਹੈ, ਇੱਕ ਕੈਂਟਰ ਹੈ, ਇੱਕ ਉਹਦਾ ਕੰਪਿਊਟਰ ਕੰਡਾ ਤੇ ਇਸ ਤੋਂ ਇਲਾਵਾ 3-4 ਕੁਆਂਟਲ ਜਿਹੜਾ ਉਹ ਬਾਅਦ ਵਿੱਚ ਹੋਰ ਵੀ ਰਿਕਵਰੀ ਜਿਹੜਾ ਰਿਮਾਂਡ ਦੌਰਾਨ ਹੋਈ ਹੈ। ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਪੇਸ਼ ਕੀਤਾ, ਜਿਨ੍ਹਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ। ਤੇ ਇਹਨਾਂ ਦੇ ਨਾਲ ਜਿਹੜੇ ਜਿਹੜੇ ਸਾਥੀ ਨੇ, ਜਿਹੜੇ ਇਹਨਾਂ ਨੂੰ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਨੇ, ਜਿਹੜੇ ਸਾਡੇ ਕੋਲ ਫਿਗਰ ਹੋਏ ਨੇ, ਉਹ ਵੀ ਅਸੀਂ ਸਾਰੇ ਰਾਉਂਡ ਅਪ ਕਰਕੇ ਉਹਨਾਂ ਨੂੰ ਇਸ ਮੁਕੱਦਮੇ ਗ੍ਰਿਫਤਾਰ ਕਰਕੇ ਕਾਨੂੰਨੀ ਕਾਰਵਾਈ ਕਰਾਂਗੇ ਤੇ ਉਹਨਾਂ ਤੋਂ ਹੋਰ ਵੀ ਮਾਲ ਜਿਹੜਾ ਬਰਾਮਦ ਹੋਣ ਦੀ ਸਾਨੂੰ ਆਸ ਹੈ।
ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈ ਇਹਨਾਂ ਤੇ?
ਇਹ ਅਜੇ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ। ਇਹਨੂੰ ਅਸੀਂ ਕਿਉਂਕਿ ਕੁਝ ਆਦਮੀ ਜਿਹੜੇ ਬਾਹਰਲੇ ਥਾਣਿਆਂ ਦੇ ਨੇ, ਉਹਨਾਂ ਦਾ ਅਸੀਂ ਰਿਕਾਰਡ ਚੈੱਕ ਕਰਕੇ ਫਿਰ ਤੁਹਾਨੂੰ ਉਹਦੇ ਬਾਰੇ ਡਿਟੇਲ ਦੱਸਾਂਗੇ ਵੀ ਇਹਨਾਂ ਦੇ ਸਾਬਕਾ ਰਿਕਾਰਡ ਇਹਨਾਂ ਦਾ ਕੀ ਹੈ।
ਟੋਟਲ ਕਿੰਨੇ ਜਣਿਆਂ ਦੀ ਗ੍ਰਿਫਤਾਰੀ ਪਾਈ ਗਈ?
ਟੋਟਲ ਅਸੀਂ ਪੰਜ ਬੰਦੇ ਹੋ ਗਏ ਜੀ, ਤਿੰਨ ਇੱਕ ਮੁਕੱਦਮੇ ਦੇ ਵਿੱਚ ਨੇ, ਦੋ ਇੱਕ ਦੇ ਵਿੱਚ ਨੇ।
ਦੋ ਮੁਕੱਦਮੇ ਦਰਜ ਕੀਤੇ ਗਏ ਵੱਖ-ਵੱਖ?
ਦੋ ਵੱਖ-ਵੱਖ ਮੁਕੱਦਮੇ ਨੇ, ਜਿਸ ਤਰ੍ਹਾਂ ਦਾ ਜੁਰਮ ਸੀ ਉਸ ਤਰ੍ਹਾਂ ਦੀ ਇਹਨਾਂ।